Aam Aadmi party ਦੇ ਇੱਕ ਵਿਧਾਇਕ ਦੇ ਇੱਕ ਭਾਸ਼ਣ ਦੇ ਦੌਰਾਨ ਨੌਜਵਾਨ ਨੇ ਚੱਪਲ ਮਾਰ ਦਿੱਤੀ ਹੈ। ਉਹਦੇ ਪਿੱਛੇ ਕੀ ਕਾਰਨ ਸੀ, ਕਿਉਂ ਉਹ ਚੱਪਲ ਮਾਰੀ ਗਈ, ਇਸ ਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਪਰ ਜਦੋਂ ਦੀ ਇਹ ਘਟਨਾ ਘਟੀ ਹੈ ਤਾਂ ਸੋਸ਼ਲ ਮੀਡੀਆ ਅਤੇ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਇੱਕ ਤਰ੍ਹਾਂ ਦੀ ਹਲਚਲ ਮੱਚ ਗਈ ਹੈ। ਅਤੇ ਦੂਸਰੇ ਪਾਸੇ ਆਪ ਦੇ MLA Gurdeep Singh Randhawa ਨੇ ਦਸਤਾਰ ਨੂੰ ਲੈ ਕੇ ਇੱਕ ਵਿਵਾਦਕ ਬਿਆਨ ਦਿੱਤਾ ਸੀ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੀ ਕੀ ਪ੍ਰਤੀਕਿਰਿਆ ਕੀਤੀ ਆ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਅਤੇ ਦੂਸਰੇ ਪਾਸੇ ਇੱਕ ਕਾਂਗਰਸੀ ਵਿਧਾਇਕ ਨੇ, ਸਾਬਕਾ ਕਾਂਗਰਸੀ ਵਿਧਾਇਕ ਨੇ ਇੱਕ ਹੋਰ ਵਿਵਾਦਕ ਬਿਆਨ ਦੇ ਦਿੱਤਾ, ਉਸ ਤੇ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਕਾਂਗਰਸੀ ਸਾਬਕਾ ਵਿਧਾਇਕ ਹਰਕ ਸਿੰਘ ਰਾਵਤ ਨੇ ਇੱਕ ਰੈਲੀ ਦੇ ਦੌਰਾਨ ਇਹ ਕਹਿ ਦਿੱਤਾ ਕਿ ਸਰਦਾਰ ਜੀ ਹੱਥ ਖੜਾ ਕਰਕੇ ਨਾਅਰਾ ਲਗਾਓ, 12 ਵੱਜ ਗਏ ਨੇ ਸਰਦਾਰ ਜੀ। ਤੁਹਾਨੂੰ ਦੱਸ ਦਈਏ ਕਿ ਉਸ ਕਾਂਗਰਸੀ ਵਿਧਾਇਕ ਨੂੰ ਇਸ ਗੱਲ ਦਾ ਮਤਲਬ ਨਹੀਂ ਪਤਾ ਹੋਣਾ, ਕਿਉਂਕਿ ਉਸਨੇ ਇਹ ਗੱਲ ਤਾਂ ਕਹਿ ਦਿੱਤੀ ਕਿ ਹੱਥ ਖੜੇ ਕਰਕੇ ਨਾਅਰਾ ਲਗਾਓ ਸਰਦਾਰ ਜੀ 12 ਵੱਜ ਗਏ, ਪਰ ਜਦੋਂ ਸਿੱਖਾਂ ਦੇ 12 ਵੱਜਦੇ ਨੇ ਉਹ ਸਭ ਨੂੰ ਪਤਾ ਹੈ ਵੀ ਉਹ ਇਤਿਹਾਸ ਕੀ ਹੈ। ਮੈਂ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਇਹ ਮੰਤਰੀ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ, ਉਹਨਾਂ ਨੂੰ ਥੋੜ੍ਹਾ ਮੋਟਾ ਇਤਿਹਾਸ ਪੜ੍ਹਨਾ ਜ਼ਰੂਰੀ ਹੈ, ਕਿਉਂਕਿ ਉਹ ਬਿਆਨ ਤਾਂ ਦੇ ਦਿੰਦੇ ਨੇ ਤੇ ਬਾਅਦ ਦੇ ਵਿੱਚ ਇਹਦਾ ਨਤੀਜਾ ਕੁਛ ਹੋਰ ਨਿਕਲਦਾ। ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਜੋ ਉਹਨਾਂ ਨੇ ਵੀ ਇੱਕ ਵਿਵਾਦਕ ਬਿਆਨ ਦੇ ਦਿੱਤਾ ਸੀ। ਤਾਂ ਇਸ ਤੋਂ ਬਾਅਦ ਕੁਲਦੀਪ ਸਿੰਘ ਗੜਗੱਜ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਨੇ, ਇਸ ਉੱਤੇ ਐਕਸ਼ਨ ਲੈਂਦੇ ਹੋਏ ਕਿਹਾ, ਉਹਨਾਂ ਨੇ ਕਿਹਾ ਕਿ ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਸਾਨੂੰ ਸਰਦਾਰੀ ਕਿਵੇਂ ਮਿਲੀ ਹੈ, ਇਹ ਪੱਗ ਸਾਨੂੰ ਕਿਸ ਨੇ ਦਵਾਈ ਹੈ ਅਤੇ ਇਸ ਤੇ ਤੁਸੀਂ ਵਿਵਾਦਕ ਬਿਆਨ ਦੇਣ ਤੋਂ ਗੁਰੇਜ਼ ਕਰਿਆ ਕਰੋ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਤੁਹਾਨੂੰ ਉਹ ਵੀ ਪਤਾ ਹੈ ਕਿ ਜਦੋਂ ਦਸਤਾਰਾਂ ਵਾਲੇ ਕਿੱਲੇ ਲਾਉਂਦੇ। ਅਤੇ ਜਥੇਦਾਰ ਜੀ ਨੇ ਇਹ ਵੀ ਕਿਹਾ ਹੈ ਕਿ ਗੁਰਦੀਪ ਨੂੰ ਮਾਫੀ ਮੰਗਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਤੋਂ, ਕਿਉਂਕਿ ਲੋਕਾਂ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਆ ਜਿਹੜਾ ਉਹ ਜ਼ਾਹਿਰ ਕੀਤਾ ਜਾ ਰਿਹਾ। ਪਰ ਦੂਸਰੇ ਪਾਸੇ ਸੂਤਰਾਂ ਤੋਂ ਪਤਾ ਲੱਗਿਆ ਕਿ ਗੁਰਦੀਪ ਸਿੰਘ ਨੇ ਇਸ ਗੱਲ ਨੂੰ ਲੈ ਕੇ ਮਾਫੀ ਵੀ ਮੰਗ ਲਈ। ਅੱਗੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਐਕਸ਼ਨ ਲੈਂਦੀ ਆ, ਉਹ ਅੱਗੇ ਹੁਣ ਦੇਖਣਾ ਹੋਵੇਗਾ। ਆਪ ਦੇ ਵਿਧਾਇਕ ਦੇ ਇੱਕ ਭਾਸ਼ਣ ਦੇ ਦੌਰਾਨ ਚੱਪਲ ਸੁੱਟ ਦਿੱਤੀ ਜਾਂਦੀ ਆ, ਕਿਉਂ ਸੁੱਟੀ ਜਾਂਦੀ ਹੈ, ਇਹਦੇ ਪਿੱਛੇ ਦਾ ਹਾਲੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ। ਤੁਹਾਨੂੰ ਦੱਸ ਦਈਏ ਇਹ ਜਿਹੜੀ ਘਟਨਾ ਗੀ ਇਹ ਗੁਜਰਾਤ ਦੇ ਵਿੱਚ ਘਟੀ ਹੈ, ਜਾਮਨਗਰ ਦੇ ਵਿੱਚ, ਜਿੱਥੇ ਕਿ ਆਪ ਦੇ ਵਿਧਾਇਕ ਗੋਪਾਲ ਇਟਾਲੀਆ ਆਪਣਾ ਭਾਸ਼ਣ ਦੇ ਰਹੇ ਸੀ। ਉਸ ਦੌਰਾਨ ਇੱਕ ਨੌਜਵਾਨ ਉਹਨਾਂ ਉੱਤੇ ਚੱਪਲ ਸੁੱਟ ਦਿੰਦਾ। ਇਸ ਤੋਂ ਬਾਅਦ ਉਸ ਰੈਲੀ ਦੇ ਵਿੱਚ ਭਗਦੜ ਮੱਚ ਜਾਂਦੀ ਹੈ, ਲੋਕਾਂ ਨੂੰ ਗੁੱਸਾ ਆ ਜਾਂਦਾ ਅਤੇ ਉਸ ਨੌਜਵਾਨ ਨੂੰ ਕੁੱਟਣ ਮਾਰਨ ਲੱਗ ਜਾਂਦੇ ਨੇ ਅਤੇ ਤੁਰੰਤ ਪੁਲਿਸ ਉਸ ਨੌਜਵਾਨ ਨੂੰ ਉੱਥੋਂ ਭੀੜ ਚੋਂ ਕੱਢ ਕੇ ਕਿਤੇ ਹੋਰ ਲੈ ਜਾਂਦੀ ਹੈ। ਪਰ ਇਸ ਘਟਨਾ ਤੋਂ ਬਾਅਦ ਪੂਰੇ ਗੁਜਰਾਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਸਿਆਸਤ ਦੇ ਵਿੱਚ ਹਲਚਲ ਮੱਚ ਚੁੱਕੀ ਹੈ। ਤਰ੍ਹਾਂ ਤਰ੍ਹਾਂ ਦੇ ਬਿਆਨ ਨੇ ਜਿਹੜੇ ਉਹ ਆਉਣੇ ਸ਼ੁਰੂ ਹੋ ਚੁੱਕੇ ਨੇ। ਅਰਵਿੰਦ ਕੇਜਰੀਵਾਲ ਨੇ ਕਿਹਾ ਹੈ ਕਿ ਕਾਂਗਰਸ ਅਤੇ ਭਾਜਪਾ ਦੋਨੋਂ ਹੁਣ ਗੁਜਰਾਤ ਦੇ ਵਿੱਚ Aam Aadmi party ਦੀ ਹੋ ਰਹੀ ਚੜ੍ਹਾਈ ਤੋਂ, ਲੋਕਾਂ ਦੇ ਮਿਲ ਰਹੇ ਸਹਿਯੋਗ ਤੋਂ ਦੁਖੀ ਨੇ। ਉਹ ਹੁਣ ਇਕਜੁੱਟ ਹੋ ਕੇ ਆਮ ਪਾਰਟੀ ਦਾ ਵਿਰੋਧ ਕਰ ਰਹੇ ਨੇ। ਅਤੇ ਅਰਵਿੰਦ ਕੇਜਰੀਵਾਲ ਨੇ ਵੀ ਕਿਹਾ, ਜੇਕਰ ਅਸੀਂ ਭਾਜਪਾ ਦੇ ਕੰਮਾਂ ਤੇ ਸਵਾਲ ਚੁੱਕਦੇ ਹਾਂ ਤਾਂ ਦਰਦ ਆ ਜਿਹੜਾ ਉਹ ਕਾਂਗਰਸ ਨੂੰ ਹੁੰਦਾ। ਇਹ ਸਾਰੇ ਜਿਹੜੇ ਸਵਾਲ ਸੀਗੇ, ਇਹ ਅਰਵਿੰਦ ਕੇਜਰੀਵਾਲ ਨੇ ਭਾਜਪਾ ਨੂੰ ਕੀਤੇ। ਅਤੇ ਦੂਸਰੇ ਪਾਸੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਬੀਜੇਪੀ ਅਤੇ ਕਾਂਗਰਸ ਮਿਲ ਕੇ Aam Aadmi party ਨੂੰ ਬਦਨਾਮ ਕਰਨਾ ਚਾਹੁੰਦੇ ਅਤੇ ਗੁਜਰਾਤ ਦੀ ਜਿਹੜੀ ਜਨਤਾ ਗੀ ਉਹ Aam Aadmi party ਦੇ ਨਾਲ। ਹੋਰ ਵੀ ਕਈ ਵਿਧਾਇਕ ਨੇ, ਉਹਨਾਂ ਨੇ ਵੀ ਆਪਣੇ ਵੱਖ-ਵੱਖ ਬਿਆਨ ਦਿੱਤੇ ਨੇ। ਡਾਕਟਰ ਬਲਜੀਤ ਕੌਰ ਨੇ ਵੀ ਇਸ ਘਟਨਾਕ੍ਰਮ ਦੀ ਨਿੰਦਾ ਕੀਤੀ ਹੈ ਕਿ ਭਾਜਪਾ ਅਤੇ ਕਾਂਗਰਸ ਮਿਲ ਕੇ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਰਚ ਰਹੀਆਂ ਨੇ, ਕਿਉਂਕਿ ਗੁਜਰਾਤ ਦੇ ਵਿੱਚ ਭਾਜਪਾ ਦੀ ਸਰਕਾਰ ਹੈ ਅਤੇ ਦੂਸਰੇ ਪਾਸੇ Aam Aadmi party ਇਹ ਗੱਲ ਕਹਿ ਰਹੀ ਹੈ ਕਿ ਹੁਣ Aam Aadmi party ਦੀ ਗੁਜਰਾਤ ਦੇ ਵਿੱਚ ਚੜ੍ਹਾਈ ਹੋ ਰਹੀ ਹੈ ਅਤੇ ਇਸ ਗੱਲ ਤੋਂ ਕਾਂਗਰਸ ਅਤੇ ਭਾਜਪਾ ਵਾਲੇ ਬਹੁਤ ਜ਼ਿਆਦਾ ਦੁਖੀ ਹਨ। ਪਰ ਇਸ ਘਟਨਾ ਨੇ ਪੂਰੇ ਪੰਜਾਬ ਦੀ ਸਿਆਸਤ ਦੇ ਵਿੱਚ ਅਤੇ ਗੁਜਰਾਤ ਦੀ ਸਿਆਸਤ ਦੇ ਵਿੱਚ ਇੱਕ ਵਾਰ ਭੁਚਾਲ ਲਿਆ ਕੇ ਰੱਖ ਦਿੱਤਾ ਹੈ, ਕਿਉਂਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। Aam Aadmi party ਦੇ ਵਿਧਾਇਕ ਅਤੇ ਮੰਤਰੀ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ ਇਸ ਘਟਨਾਕ੍ਰਮ ਉੱਤੇ। ਸੋ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਕਿਸੇ ਮੰਤਰੀ ਉੱਤੇ ਜਾਂ ਫਿਰ ਕਿਸੇ ਵਿਧਾਇਕ ਉੱਤੇ ਕਿਸੇ ਨੇ ਚੱਪਲ ਸਿੱਟੀ ਹੋਵੇ ਜਾਂ ਜੁੱਤੀ ਸੁੱਟੀ ਹੋਵੇ। ਪਹਿਲਾਂ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਘਟ ਚੁੱਕੀਆਂ ਨੇ। ਸੋ ਇਸ ਦੇ ਪਿੱਛੇ ਕੌਣ ਹੈ, ਕਿਸਨੇ ਕਰਵਾਇਆ, ਫਿਲਹਾਲ ਇਹ ਹੈ ਜਿਹੜਾ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹ ਹੁਣ ਉਸ ਨੌਜਵਾਨ ਨੇ ਕਿਉਂ ਚੱਪਲ ਮਾਰੀ ਸੀ, ਇਹ ਹੁਣ ਅੱਗੇ ਪੁਲਿਸ ਇਨਵੈਸਟੀਗੇਸ਼ਨ ਤੋਂ ਹੀ ਬਾਅਦ ਪਤਾ ਲੱਗੂਗੀ। ਫਿਲਹਾਲ ਇਸ ਘਟਨਾ ਨੇ ਪੂਰੀ ਸਿਆਸਤ ਦੇ ਵਿੱਚ ਇੱਕ ਵਾਰ ਹਲਚਲ ਮਚਾ ਕੇ ਰੱਖ ਦਿੱਤੀ ਹੈ। ਸੋ ਦਰਸ਼ਕੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ, ਵੱਖ-ਵੱਖ ਘਟਨਾਵਾਂ ਤੇ ਕੀ ਵਿਚਾਰ ਨੇ, ਉਹ ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਨਿਊਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.